ਅੱਜ ਪੰਜਾਬ ਆਪਣੀ ਹੋਂਦ ਦੀ ਲੜਾਈ ਲੜ ਰਿਹਾ। ਮੈਂ ਫੇਰ ਕਹਿਣਾ, ਮੈਂ ਇੱਕ ਗੱਲ ਮੇਰੀ ਚੇਤੇ ਰੱਖਿਓ, ਮੈਂ ਦਿੱਲੀ ਵੀ ਇੱਕ ਗੱਲ ਕਹਿੰਦਾ ਰਿਹਾ, ਮੈਂ ਕਿਹਾ ਜੇ ਕਿਤੇ ਪਹਿਲਾਂ ਹੀ ਤਾਂ ਆਪਾਂ ਗਏ ਵੀਹ ਸੌ ਵੀਹ ਚ, ਮੈਂ ਕਿਹਾ ਜੇ ਪੰਜਾਬ ਹਾਰ ਗਿਆ ਤੇ ਪੰਜਾਬ ਨੇ ਮੁੜ ਕੇ ਉੱਠਣਾ ਨਹੀਂ ਦਸ ਪੰਦਰਾਂ ਸਾਲ। ਮੈਂ ਅੱਜ ਵੀ ਕਹਿਣਾ, ਜੇ ਨੁਕਸਾਨ ਕਰਾ ਲਿਆ ਇੱਥੇ ਪੰਜਾਬ ਨੇ, ਕੋਈ ਪੰਜਾਬ ਦਾ ਖੁਦਾ ਨਾ ਖਾਸਤਾ ਅਸੀਂ ਇਹ ਮੋਰਚੇ ਦੇ ਵਿੱਚ ਨਾ ਜਿੱਤ ਸਕੇ ਤਾਂ ਪੰਜਾਬ ਦੇ ਲੋਕਾਂ ਦਾ ਦਿਲ ਟੁੱਟ ਜਾਣਾ, ਪੰਜਾਬ ਦੇ ਲੋਕਾਂ ਨੇ ਮੁੜ ਕੇ ਦਸ ਪੰਦਰਾਂ ਸਾਲ ਪਿੱਛੇ ਚਲੇ ਜਾਣਾ, ਪੰਜਾਬ ਦੇ ਲੋਕਾਂ ਨੇ ਉੱਠ ਕੇ ਲੜਨ ਲਈ ਤਿਆਰ ਨਹੀਂ ਹੋਣਾ। ਇਸ ਕਰਕੇ ਕਹਿਣਾ, ਇਸ ਕਰਕੇ ਆਗੂਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਸਿਆਣਪ ਦੇ ਨਾਲ, ਆਪਦੀ ਵਿਉਂਤਬੰਦੀ ਦੇ ਨਾਲ ਆਪਣਾ ਮੋਰਚਾ ਬਚਾ ਕੇ ਜਿੱਤਣਾ ਕਿਵੇਂ ਹੈ। ਤਾਂ ਕਹਿਣਾ ਨੌਜਵਾਨੋ, ਤੁਹਾਨੂੰ ਮੈਂ ਕਹਿਣਾ ਤੁਹਾਡੇ ਚੱਲੇ ਹੋਏ ਕਦਮ ਸਿਰ ਮੱਥੇ ਨੇ ਬਾਈ, ਸੱਦਾ ਦਿੱਤਾ ਤਾਂ ਤੁਸੀਂ ਆਏ ਹੋ, ਪਰ ਮੈਂ ਵੀ ਤੁਹਾਡੇ ਵਰਗਾ ਸਿਪਾਹੀ ਹਾਂ ਯਾਰ, ਮੈਂ ਵੀ ਨਾਲ ਹੀ ਲੱਗ ਕੇ ਗਿਆ, ਮੈਂ ਵੀ ਕਿਹਾ ਵੀ ਆਓ ਦਿੱਲੀ ਚੱਲ ਗਏ, ਹਨਾ। ਹੁਣ ਜੇ ਤੁਸੀਂ ਉੱਥੇ ਸਾਡੇ ਜਾਂ ਸਾਡੇ ਵਰਗਿਆਂ ਦੀ ਗੱਲ ਪੈਣਾ ਜਾਂ ਆਗੂਆਂ ਦੀ ਗੱਲ ਪੈਣਾ, ਇਹ ਗੱਲਾਂ ਠੀਕ ਨਹੀਂ।
ਪਰ ਗੱਲ ਇਹ ਆਉਂਦੀ ਹੈ, ਆਗੂ ਵੀ ਇੰਨੇ ਹੈ ਨਹੀਂ ਨਾ। ਜੇ ਆਪਾਂ ਜਥੇਬੰਦੀਆਂ ਦੀ ਗੱਲ ਕਰਦੇ ਹਾਂ, ਲੁਧਿਆਣੇ ਮੀਟਿੰਗ ਸੀ, ਲੁਧਿਆਣੇ ਉਹਨਾਂ ਨਾਲ ਗੱਲਬਾਤ ਹੁੰਦੀ ਹੈ। ਜੇ ਮੇਰੀ ਗੱਲ ਕਰਦੇ ਹਾਂ ਜੋਗਿੰਦਰ ਉਗਰਾਹਾਂ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਅਸੀਂ ਨਹੀਂ ਜਾਣਾ, ਅਸੀਂ ਆਪਣਾ ਅਲੱਗ ਪ੍ਰੋਗਰਾਮ ਕਰ ਲਿਆ। ਗੁਰਨਾਮ ਚੜੂਨੀ ਹਰਿਆਣਾ ਤੋਂ, ਉਹਨਾਂ ਦਾ ਅਲੱਗ ਪ੍ਰੋਗਰਾਮ ਚੱਲ ਰਿਹਾ। ਜਥੇਬੰਦੀਆਂ ਪਿਛਲੀ ਵਾਰੀ ਸਾਰੀਆਂ ਇਕੱਠੀਆਂ ਹੋਈਆਂ ਸੀ ਪੰਜਾਬ ਦੇ ਵਿੱਚ, ਪਹਿਲਾਂ ਧਰਨੇ ਦਿੱਤੇ ਗਏ, ਧਰਨੇ ਪੰਜਾਬ 'ਚ ਇਕੱਠੇ ਹੋ ਕੇ ਜਥੇਬੰਦੀਆਂ ਇਕੱਠੇ ਹੋ ਕੇ ਫੇਰ ਦਿੱਲੀ ਦੀ ਕਾਲ ਦਿੱਤੀ ਗਈ। ਐ ਨਹੀਂ ਲੱਗਦਾ ਦਿੱਲੀ ਦੀ ਕਾਲ ਬੜੀ ਜਲਦੀ ਦੇ ਦਿੱਤੀ ਗਈ ਅਤੇ ਉਹਨਾਂ ਦੀ ਤਿਆਰੀ ਵੀ ਅੱਗੋਂ ਪੂਰੀ ਹੈ?
ਪਹਿਲੀ ਗੱਲ ਤਾਂ ਇੱਕ ਇਹ ਆ ਵੀ ਮੇਰੀ ਉੱਥੇ ਆਗੂਆਂ ਨਾਲ ਗੱਲ ਹੋਈ, ਮੈਂ ਪੁੱਛਿਆ, ਮੈਂ ਕਿਹਾ ਜੀ ਤੁਸੀਂ ਬਾਕੀ ਜਥੇਬੰਦੀਆਂ ਨਾਲ ਸੰਪਰਕ, ਉਹ ਕਹਿੰਦੇ ਕੋਈ ਵੀ ਜਥੇਬੰਦੀ ਸਾਨੂੰ ਇਹ ਕਹਿ ਦੇ ਆ ਕੇ ਕਿ ਅਸੀਂ ਸੰਪਰਕ ਨਹੀਂ ਕੀਤਾ ਸੀ ਦੇਣਦਾਰਾਂ ਨਾਲ। ਹਰ ਜਥੇਬੰਦੀ ਨਾਲ ਪਹਿਲਾਂ ਬੈਠ ਕੇ, ਮਿਲ ਕੇ, ਮੀਟਿੰਗ ਕਰਕੇ ਸੰਪਰਕ ਵੀ ਕੀਤਾ, ਸੱਦਾ ਵੀ ਦਿੱਤਾ। ਮੈਂ ਫੇਰ ਕਹਿਣਾ ਕਿ ਇਸ ਵੇਲੇ ਇਹ ਕੋਈ ਜਥੇਬੰਦੀ ਆਪਦੇ ਨਿੱਜ ਦੀ ਖਾਤਰ ਨਹੀਂ ਕੋਈ ਲੜ ਰਹੀ, ਇਸ ਵੇਲੇ ਪੰਜਾਬ ਲੜ ਰਿਹਾ। ਜਿਹੜੀਆਂ ਨਵੀਆਂ ਨੀਤੀਆਂ ਨੇ, ਜਿਹੜੇ ਨਵੇਂ ਕਾਨੂੰਨ ਨੇ, ਜਿਹੜੇ ਨਿਊ ਵਰਲਡ ਆਰਡਰ ਦੇ ਅਗਲੇ ਹੁਕਮ ਹੋ ਗਏ, ਕਿਵੇਂ ਕਾਰਪੋਰੇਟਾਂ ਨੇ ਤੁਹਾਨੂੰ ਦੱਬਣਾ, ਕਿਵੇਂ ਤੁਹਾਡੀਆਂ ਜ਼ਮੀਨਾਂ ਤੇ, ਤੁਹਾਡੇ ਭੋਜਨਾਂ ਤੇ, ਤੁਹਾਡੇ ਪਾਣੀਆਂ ਤੇ ਕਬਜ਼ੇ ਹੋਣੇ ਆ, ਤੁਹਾਡੀਆਂ ਬੋਲੀਆਂ, ਤੁਹਾਡੇ ਇਤਿਹਾਸ ਨੂੰ ਖਤਮ ਕਰਨਾ ਹੈ, ਇਹ ਲੜਾਈ ਉਹ ਆ ਬਾਈ। ਹੁਣ ਜੇ ਇਹਦੇ ਲਈ ਅਸੀਂ ਇਹ ਸੋਚੀ ਜਾਵਾਂਗੇ, ਹੁਣ ਮੈਨੂੰ ਕਿਹੜਾ ਸੱਦਾ ਦਿੱਤਾ ਬਾਈ, ਮੈਨੂੰ ਤਾਂ ਕਹਿੰਦੇ ਡੱਲੇਵਾਲ ਸਾਹਿਬ ਮੇਰੇ ਤਾਂ ਖਿਲਾਫ ਬੋਲ ਵੀ ਗਏ ਇੱਕ ਦਿਨ। ਕਿਸੇ ਪੱਤਰਕਾਰ ਤੁਹਾਡੇ ਵਰਗੇ ਨੇ ਪੁੱਛਿਆ ਵੀ ਲੱਖਾ ਦਾ ਜੀ ਸਿਆਸੀ ਆ, ਉਹਨੇ ਚੋਣ ਲੜੀ ਆ, ਤੁਹਾਡੀ ਸਟੇਜ ਤੇ ਬੋਲ ਗਿਆ ਕਿ ਡੱਲੇਵਾਲ ਸਾਹਿਬ ਕਹਿੰਦੇ ਵੀ ਨਹੀਂ ਬੋਲਣ ਦੇਵਾਂਗੇ। ਕੋਈ ਗੱਲ ਨਹੀਂ, ਮੈਂ ਕਿਹਾ ਮੇਰੇ ਬਾਪੂ ਵਰਗਾ ਯਾਰ, ਪਝੱਤਰ ਸਾਲ ਦਾ ਬੰਦਾ ਸਾਡੇ ਅੱਗੇ ਹੋ ਕੇ ਲੜ ਰਿਹਾ, ਕੋਈ ਗੱਲ ਨਹੀਂ ਸੀਗਾ ਸਟੇਜ ਤੇ ਬੋਲਣਾ, ਜੇ ਨਾ ਬੋਲਾਂਗੇ ਫਿਰ ਕਿੱਡੀ ਗੱਲ ਆ। ਪਰ ਮੈਂ ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਅਸੀਂ ਦਿਲਾਂ ਦੇ ਵਿੱਚ ਉਹੀ ਖਾਰ ਖਾਈ ਜਾਵਾਂਗੇ, ਨਹੀਂ ਯਾਰ ਉਹਨੇ ਬੁਲਾਇਆ ਨਹੀਂ, ਉਹਨੇ ਸੱਦਿਆ ਨਹੀਂ, ਉਹਨੇ ਐਂ ਨਹੀਂ ਕੀਤਾ, ਉਹਨੇ ਐਂ ਨਹੀਂ ਕੀਤਾ। ਸਾਨੂੰ ਕਿਹੜਾ ਬਈ ਕਿਸੇ ਨੇ ਬੁਲਾਇਆ?
ਜਾਂ ਸਾਨੂੰ ਕਿਹੜਾ ਹਾਕ ਮਾਰੀ। ਸਾਡੇ ਦਿਲ 'ਚ ਦਰਦ ਉੱਠਿਆ ਵੀ ਨਹੀਂ ਯਾਰ, ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜਾਈ ਲੜ ਰਿਹਾ, ਉੱਠਿਆ ਪੰਜਾਬ ਦਾ ਸਾਡਾ ਜਾਣ ਦਾ ਫਰਜ਼ ਬਣਦਾ ਬਾਈ, ਇਹਦਾ ਹਰ ਬੰਦੇ ਦਾ ਫਰਜ਼ ਆ। ਮੈਂ ਕਹਿੰਦਾ ਵੀ ਜਦੋਂ ਲੜਾਈਆਂ ਹੱਕਾਂ ਲਈ ਜਾਂ ਆਪਦੀ ਹੋਂਦ ਨੂੰ ਬਚਾਉਣ ਲਈ ਲੜੀਆਂ ਜਾਂਦੀਆਂ ਹੋਣ, ਉਦੋਂ ਫਿਰ ਸੁਨੇਹੇ ਉਡੀਕੇ ਜਾਂਦੇ ਹੁੰਦੇ, ਕੋਈ ਸੱਦਾ ਆਊਗਾ, ਕੋਈ ਸੁਨੇਹਾ ਆਊ, ਕੋਈ ਹਾਕ ਮਾਰੂਗਾ ਤਾਂ ਜਾਵਾਂਗੇ। ਉਹ ਤਾਂ ਫਿਰ ਪੈਰ ਜੁੱਤੀ ਨਾ ਪਾਓ, ਉਹ ਤਾਂ ਤੁਰ ਜਾਓ ਉੱਧਰ ਨੂੰ।
ਮੈਂ ਗੱਲ ਆ ਹੁਣ ਖਨੌਰੀ ਬਾਰਡਰ ਮੈਂ ਰਿਹਾ, ਖਨੌਰੀ ਬਾਰਡਰ ਪਹਿਲਾਂ ਤੁਸੀਂ ਦੋ ਦਿਨ ਆਏ, ਉਸ ਤੋਂ ਬਾਅਦ ਲੋਕ ਕਹਿੰਦੇ ਸੀ ਵੀ ਲੱਖਾ ਆਇਆ, ਵੀਡੀਓ ਪਾਈ, ਚਲਾ ਗਿਆ। ਇਹ ਗੱਲਾਂ ਤੱਕ ਹੋਣ ਲੱਗ ਗਈਆਂ ਸੀ ਵੀ ਲੱਖਾ ਹੈ ਕਿੱਥੇ। ਕੱਲ ਤਾਂ ਤੁਸੀਂ, ਚਲੋ ਮੈਂ ਕੱਲ ਦਾ ਸਵਾਲ ਪੁੱਛਣਾ, ਤੁਸੀਂ ਜਵਾਬ ਦੇਤਾ ਵੀ ਤੁਸੀਂ ਮੂੰਹ ਬੰਨਿਆ ਹੋਇਆ ਸੀ। ਸ਼ਾਮ ਨੂੰ ਤੁਹਾਡੀਆਂ ਵੀਡੀਓਜ਼ ਪੈਣੀਆਂ ਸ਼ੁਰੂ ਹੋ ਗਈਆਂ, ਹਾਂ ਪਤਾ ਲੱਗ ਗਿਆ ਵੀ ਲੱਖਾ ਆ ਗਿਆ। ਲੱਖਾ ਮੇਨ ਟਾਈਮ ਤੇ ਕਿੱਥੇ ਚਲਾ ਜਾਂਦਾ?
ਲੱਖਾ ਉੱਥੇ ਹੀ ਰਿਹਾ। ਮੈਂ ਤੁਹਾਨੂੰ ਸਪਸ਼ਟ ਤਾਂ ਕਰ ਚੁੱਕਿਆ ਗੱਲ ਵੀ ਜੇ ਮੈਂ ਇੱਕ ਵਾਰੀ ਉੱਥੇ ਮੂੰਹ ਖੋਲ ਕੇ ਸਾਹਮਣੇ ਹੋ ਜਾਂਦਾ, ਉਹਨਾਂ ਨੇ ਪਹਿਲਾਂ ਤਾਂ ਮੈਨੂੰ ਕਹਿਣਾ ਸੀ ਵੀ ਚੱਲ, ਨੌਜਵਾਨਾਂ ਨੂੰ ਮੁੰਡਿਆਂ ਨੇ ਕਹਿਣਾ ਸੀ ਵੀ ਚੱਲ ਆ ਜਿਹੜੇ ਆਗੂ ਫਿਰਦੇ ਆ ਇਹਨਾਂ ਨੂੰ ਅੱਗੇ ਲਾ, ਤੋਰ ਅੱਗੇ ਵੱਲ ਬਾਤ, ਠੀਕ ਆ।
ਹੂੰ ਹੂੰ
ਅੱਛਾ ਮੈਂ ਉੱਥੇ ਮੰਨ ਲਓ ਉਹ ਮੇਰੇ ਆਖੇ ਵੀ ਨਾ ਲੱਗਦੇ, ਉਹਨਾਂ ਨੇ ਮੈਂ ਆਖੇ ਨਹੀਂ ਕਹਿਣਾ, ਉਹਨਾਂ ਦੀ ਸਿਆਣਪ ਆ ਬਾਈ।
ਹੂੰ ਹੂੰ
ਮੰਨ ਲਓ ਮੈਂ ਉੱਥੇ ਤੁਰ ਵੀ ਪੈਂਦਾ, ਜ਼ਰੂਰੀ ਨਹੀਂ ਗੋਲੀ ਕੋਈ ਮੂਹਰੋਂ ਆਉਣ ਵਾਲੀ ਮੇਰੇ ਵੱਜਣੀ ਸੀ, ਉੱਥੇ ਪੰਜ ਸੱਤ ਮੁੰਡਿਆਂ ਦੀ ਮੌਤ ਹੋ ਜਾਂਦੀ, ਤਾਂ ਮੈਂ ਕੀ ਆਪਣੇ ਆਪ ਨੂੰ ਮਾਫ ਕਰ ਪਾਉਂਦਾ ਸਾਰੀ ਉਮਰ ਯਾਰ?
ਹੂੰ
ਮੈਂ ਆਪਣੀ ਜ਼ਮੀਰ ਦੇ ਉੱਤੇ ਐਡਾ ਵੱਡਾ ਬੋਝ ਲੈ ਕੇ ਮਰਦਾ ਵੀ ਹਾਂ ਯਾਰ ਲੱਖਾ ਸਿਆਂ, ਜੇ ਤੂੰ ਉੱਥੇ ਗਿਆ ਤਾਂ ਤੇਰੀ ਵਜ੍ਹਾ ਨਾਲ ਮੁੰਡੇ ਮਰੇ। ਸਾਡੇ ਕੋਲ ਸੋਟੀਆਂ ਨੇ, ਅਗਲਿਆਂ ਕੋਲੇ ਕੁੱਲ ਤਰ੍ਹਾਂ ਦਾ ਹਥਿਆਰ, ਮੈਂ ਪਹਿਲੇ ਦੱਸਿਆ ਪੂਰੀਆਂ ਪਾਵਰਾਂ, ਪੂਰੀਆਂ ਛੋਟਾਂ, ਗੋਲੀਆਂ ਭਰਾ ਰਹੇ ਨੇ, ਸਾਡੇ ਕੋਲੋਂ ਕੋਈ ਵਿਉਂਤਬੰਦੀ ਨਹੀਂ, ਤੇ ਮੈਂ ਚੱਕ ਕੇ ਗਾਹਾਂ ਲੈ ਜਾਂ ਤੇ ਮੈਂ ਮਾਮਾ ਦੇ ਪੁੱਤ ਮਰਵਾ ਦਾਂ ਉੱਥੇ ਜਾ ਕੇ, ਤਾਂ ਮੇਰੇ ਵਰਗਾ ਦੋਸ਼ੀ ਕੌਣ ਹੋਊ ਯਾਰ? ਇਹ ਬਹੁਤੇ ਬੰਦਿਆਂ ਦੀ ਸੋਚ ਹੁੰਦੀ ਹੈ ਕਿ ਬੰਦੇ ਮਰਵਾ ਦਿਓ ਜੀ, ਬੰਦੇ ਮਰਵਾਉਣ ਦੇ ਨਾਲ ਇਨਕਲਾਬ ਉੱਠਦਾ। ਪਰ ਮੈਂ ਕਹਿੰਦਾ ਆਪ ਆਪਾਂ ਸੱਥਰ ਤੇ ਬੈਠੇ ਆ, ਆ ਮੁੰਡਾ ਗਿਆ ਨੌਜਵਾਨ ਵਿਚਾਰਾ, ਠੀਕ ਹੈ, ਬੇਸ਼ੱਕ ਇਹਦੇ ਪਰਿਵਾਰ ਨੂੰ ਨੌਕਰੀ ਵੀ ਮਿਲ ਜੇ, ਕੋਈ ਉਹਦੀ ਆਰਥਿਕ ਮਦਦ ਵੀ ਹੋ ਜੇ, ਪਰ ਕੀ ਉਹ ਵਾਪਸ ਮੁੜੂਗਾ ਯਾਰ?
ਪਰਿਵਾਰ ਤਾਂ ਖਤਮ ਹੋ ਗਿਆ, ਦਾਦੀ ਨੇ ਪਾਲਿਆ, ਦਾਦੀ ਨੂੰ ਤਾਂ ਯਕੀਨ ਨਹੀਂ ਹੁੰਦਾ ਪਿਆ, ਉਹ ਕਹਿੰਦੇ ਗੇਟ ਦੀ ਆਵਾਜ਼ ਆਉਂਦੀ, ਮੈਨੂੰ ਤਾਂ ਐਂ ਲੱਗਦਾ ਮੁੰਡਾ ਵਾਪਸ ਆ ਗਿਆ।
ਫਿਰ ਮੈਂ ਉਹੀ ਤਾਂ ਵਾਰ-ਵਾਰ ਗੱਲ ਕਰਦਾ, ਸਾਡੀ ਉਥੋਂ ਸੁਣਨ ਨੂੰ ਕਿਹੜਾ ਤਿਆਰ ਸੀ ਯਾਰ? ਕੋਈ ਸੁਣਦਾ ਹੀ ਸਾਡੀ ਗੱਲ? ਸਾਨੂੰ ਤਾਂ ਗਾਲਾਂ ਕੱਢਦੇ ਨੇ, ਗਲ ਪੈਂਦੇ ਨੇ। ਮੈਂ ਉਹੀ ਪੁੱਛਣਾ ਚਾਹੁੰਦਾ ਓਏ ਤੁਸੀਂ, ਮੈਂ ਇਹ ਕਹਿੰਦੇ ਜੀ ਮੰਨ ਲਓ ਮੈਂ ਇੱਕ ਬਹੁਤ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਵੀ ਜਦੋਂ ਫੌਜ ਲੜਦੀ ਆ, ਫੌਜ ਦੇ ਅੱਗੇ ਕਮਾਂਡਰ ਹੁੰਦਾ, ਆਗੂ ਹੁੰਦੇ ਨੇ, ਅਗਵਾਈ ਕਰਦੇ ਨੇ, ਫੌਜ ਨੂੰ ਦਿਸ਼ਾ ਨਿਰਦੇਸ਼ ਦਿੰਦੇ ਨੇ, ਰਣਨੀਤੀ ਘੜਦੇ ਨੇ, ਤਾਂ ਫੌਜਾਂ ਮੋਰਚੇ ਫਤਿਹ ਕਰਦੀਆਂ ਨੇ।
ਹੂੰ
ਕੋ ਉੱਥੇ ਆਪਣੇ ਕਮਾਂਡਰ ਦੀ ਗੱਲ ਹੀ ਨਹੀਂ ਸੁਣਦੀਆਂ ਤੇ ਆਪ ਮੁਹਾਰੇ ਗਾਂਹ ਚੜ ਜਾਂਦੀਆਂ ਨੇ। ਦੱਸੋ ਮੈਨੂੰ ਹੁਣ ਤੱਕ ਕਿਹੜੀ ਫੌਜ ਇਹੋ ਜਿਹੀ ਫੌਜ ਹੋਊਗੀ ਜਿਹਨੇ ਬਿਨਾਂ ਕਮਾਂਡਰ ਦੇ ਹੁਕਮ ਤੋਂ, ਬਿਨਾਂ ਰਣਨੀਤੀ ਤੋਂ ਅੱਗੇ ਵੱਧ ਕੇ ਮੋਰਚਾ ਫਤਿਹ ਕਰ ਲਿਆ ਹੋਊਗਾ?
ਹੂੰ
ਮੈਂ ਮੰਨਦਾ ਦਿੱਲੀ ਦੀ ਕਾਲ ਦਿੱਤੀ, ਹਾਂ ਜੇ ਉਹ ਦਿੱਲੀ ਦੀ ਕਾਲ ਦੇ ਕੇ ਇਸ ਗੱਲ ਤੋਂ ਭੱਜਦੇ ਵੀ ਹਾਂ ਆਪਾਂ ਅੱਗੇ ਵਧਣਾ ਨਹੀਂ, ਆਪਾਂ ਇੱਥੇ ਬੈਠਣਾ ਜਾਂ ਆਪਾਂ ਕੋਈ ਹੋਰ ਗੱਲਬਾਤ ਕਰਨੀ ਹੈ, ਫਿਰ ਮੈਂ ਕਹਿੰਦਾ ਸਾਡੇ ਨੌਜਵਾਨਾਂ ਦਾ ਫਰਜ਼ ਸੀ ਸਾਡੇ ਆਗੂਆਂ ਦੇ ਗਲ ਪੈਂਦੇ। ਉਹਨਾਂ ਨੇ ਮੌਕੇ ਦੀ ਸਥਿਤੀ ਦੇਖ ਕੇ, ਹੁਣ ਆਪਾਂ ਮੌਕੇ ਦੀ ਸਥਿਤੀ ਦੇਖ ਕੇ ਆਪਾਂ ਅਨੁਮਾਨ ਲਾਉਂਦੇ ਹਾਂ ਫਿਰ ਆ ਮੌਕੇ ਦੇ ਉੱਤੇ ਆਪਾਂ ਘਰੋਂ, ਮੈਂ ਫਿਰ ਤੁਹਾਨੂੰ ਇੱਕ ਹੋਰ ਦੱਸਦਾ, ਆਪਾਂ ਘਰੋਂ ਕੋਈ ਇੱਕ ਗੱਲ ਨੂੰ ਲੈ ਕੇ ਤੁਰਦੇ ਹਾਂ ਵੀ ਅੱਜ ਆਹ ਕੰਮ ਆਪਾਂ ਐਂ ਚੱਲੇ ਹਾਂ, ਗਾਹਾਂ ਆਪਾਂ ਫੈਸਲਾ ਬਦਲਦੇ ਕਿ ਨਹੀਂ ਬਦਲਦੇ, ਕੋਈ ਗੱਲ ਤੇ ਆਪਾਂ ਖੜੇ ਰਹਿੰਦੇ ਹਾਂ।
ਹੂੰ ਹੂੰ
ਮੌਕੇ ਦੀ ਸਥਿਤੀ ਕੀ ਹੈ, ਮੌਕੇ ਦੇ ਹਾਲਾਤ ਕੀ ਨੇ, ਉਵੇਂ ਬੰਦੇ ਨੂੰ ਪੈਂਤੜਾ ਬਦਲਣਾ ਪੈਂਦਾ ਕਿ ਨਹੀਂ ਪੈਂਦਾ?
ਗੱਲ।